ਸ਼ਿਕਾਇਤ ਸਾਰਿਆਂ ਨੂੰ ਤਕਰੀਬਨ 2 ਦਿਨ ਹੋਣ ਵਾਲੇ ਆ ਮੈਨੂੰ ਉਡੀਕ ਸੀ ਕਿ ਸ਼ਾਇਦ ਕੋਈ ਵੀ ਅਸੀਂ ਬਿਆਨ ਦੇਈਏ ਜਾਂ ਕੁਝ ਵੀ ਆ ਉਸ ਤੋਂ ਪਹਿਲਾਂ ਐਕਸ਼ਨ ਹੋ ਚੁੱਕਾ ਹੋਗਾ ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਵਿਮਨ ਕਮਿਸ਼ਨ ਕਿੱਥੇ ਸੁਤੀ ਪਈ ਹੈ ਜੇ ਤੁਸੀਂ ਕੋਈ ਕੰਮ ਨਹੀਂ ਕਰ ਸਕਦੀਆਂ ਤਾਂ ਸਤੀਫੇ ਦੇ ਕੇ ਪਾਸੇ ਹੋਵੋ ਕਾਦੀ ਵਿਮਨ ਕਮਿਸ਼ਨ ਬਣਾ ਰੱਖੀ ਹੈ ਜੇ ਤੁਸੀਂ ਤੁਹਾਡੇ ਹੁੰਦਿਆ ਔਰਤਾਂ ਦੀ ਇੰਨੀ ਬੇਪੱਤੀ ਸੋਸ਼ਲ ਮੀਡੀਆ ਦੇ ਉੱਤੇ ਜੋ ਤਮਾਸ਼ਾ ਬਣਿਆ ਹੋਇਆ ਹੈ ਜੋ ਇਹ ਰਾਮਪੂਰਾ ਫੂਲ ਤੋਂ ਝਾੜੂ ਦਾ ਐਮ.ਐਲ.ਏ ਬਲਕਾਰ ਸਿੱਧੂ ਜੋ ਉਸ ਬੰਦੇ ਨੇ ਬਕਵਾਸ ਕੀਤੀ ਹੈ ਔਰਤਾਂ ਬਾਰੇ ਮੈਨੂੰ ਤੇ ਇਹ ਹੈਰਾਨੀ ਹੋ ਰਹੀ ਹੈ ਕਿ ਝਾੜੂ ਸਮਰਥਕੋ ਤੁਸੀਂ ਵੀ ਕਿਸੇ ਦੇ ਪਿਓ ਭਰਾ ਪੁੱਤ ਜੇ ਤੁਹਾਡੇ ਘਰ ਚ ਧੀਆਂ ਭੈਣਾਂ ਨੇ ਕੀ ਗੱਲ ਇੰਨੀਆਂ ਤੁਹਾਨੂੰ ਅਹੁਦੇਦਾਰੀਆਂ ਇੰਨੇ ਤੁਹਾਨੂੰ ਸਰਪੰਚੀਆਂ ਜਾਂ ਛੋਟੇ ਮੋਟੇ ਅਹੁਦਿਆਂ ਦਾ ਇੰਨਾ ਹੀ ਤੁਹਾਡਾ ਲਗਾ ਹੋ ਗਿਆ ਕਿ ਤੁਸੀਂ ਆਪਣੀਆਂ ਧੀਆਂ ਭੈਣਾਂ ਜਿਹੜੀਆਂ ਨੇ ਉਹ ਨਲਵਾਂਡੇ ਜਿਹਹੋ ਜੇ ਬੰਦਿਆਂ ਕੋਲ ਕੀ ਇਹਦਾ ਕੀ ਪੂਰੀ ਪੰਜਾਬ ਦੇ ਲੋਕਾਂ 'ਚ ਕੀ ਮ ਕੋਈ ਚੰਗੇ ਭਲੇ ਕਰਦੀ ਵੀ ਕੋਈ ਧੀ ਭੈਣ ਕਿਸੇ ਦਾ ਕੋਈ ਕੰਮ ਹੋਏਗਾ ਕੋਈ ਕਿਸੇ ਇਹੋ ਜਿਹੇ ਲੀਡਰ ਕੋ ਜਾ ਕੇ ਬੈਠੇ ਤੇ ਕੀ ਕੀ ਉਹਦਾ ਮੈਸੇਜ ਆ ਰਿਹਾ ਹੈ ਕੀ ਸਮਝੋਗੇ ਤੁਸੀਂ ਕੀ ਤਮਾਸ਼ਾ ਬਣਾ ਰੱਖਿਆ ਇਹ ਲੋਕਾਂ ਨੇ ਔਰ ਮਨ ਕਮਿਸ਼ਨ ਨੂੰ ਵੀ ਮੈਂ ਕਹਿਣਾ ਚਾਹੁੰਦੀ ਕਿ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੂੰ ਸਨਮਣ ਕਰਨ ਲੱਗਿਆ ਉਹਨਾਂ ਦੇ ਖਿਲਾਫ ਪ੍ਰੈਸ ਕਾਨਫਰੰਸ ਕਰਨ ਲੱਗਿਆ ਜਿਹੜਾ ਤੁਸੀਂ ਮੇਨਟ ਨਹੀਂ ਲਾਇਆ ਉਹ ਕੀ ਉਹ ਏਡੀ ਵੱਡੀ ਸੰਸਥਾ ਦਾ ਪ੍ਰਧਾਨ ਸੀ ਭਾਵੇਂ ਉਹਨਾਂ ਨੇ ਗਲਤੀ ਕੀਤੀ ਸੀ ਜੋ ਵੀ ਸੀ ਕੋਈ ਵੀ ਕਿਸੇ ਔਰਤ ਦੇ ਖਿਲਾਫ ਇਹੋ ਜਿਹੀ ਸ਼ਬਦਾਵਲੀ ਜਾ ਕੋਈ ਮਾੜੀ ਚੰਗੀ ਗੱਲ ਕਰੇਗਾ ਉਹ ਕੋਈ ਸਰਾਏਗਾ ਨਹੀਂ ਪਰ ਇੱਛੇ ਆ ਰਿਹਾ ਕਿ ਕੀ ਤੁਸੀਂ ਹਰਿਆ ਤੱਕ ਕੋਈ ਐਕਸ਼ਨ ਛੱਡੋ ਤੁਹਾਡਾ ਮੈਂ ਕੋਈ ਬਿਆਨ ਤੱਕ ਨਹੀਂ ਸੁਣਿਆ ਔਰ ਮੈਨੂੰ ਇਹ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਐਡੀਆਂ ਐਡੀਆਂ ਸੰਸਥਾਵਾਂ ਇਹ ਇਹ ਬਣੀਆਂ ਕਾਦੇ ਵਾਸਤੇ ਨੇ ਸਿਰਫ ਲੋਕਾਂ ਦੇ ਆਪਸੀ ਘਰ ਦੇ ਕਲੇਸ਼ ਖਤਮ ਕਰਨ ਲਈ ਸਿਰਫ ਇੰਨਾਂ ਚੀਜ਼ਾਂ ਲਈ ਬਣੀਆਂ ਨੇ ਕਿ ਆਮ ਜਿਹੜੀਆਂ ਪੋਲਿਟਿਕਸ ਦੇ ਵਿੱਚ ਜਿਹੜੀਆਂ ਔਰਤਾਂ ਨੇ ਜਾਂ ਹੋਰ ਜਿਹੜੇ profession ਦੇ ਵਿੱਚ ਨੇ ਉਹਨਾਂ ਦੀ ਜਿਹੜੀ ਇੱਜ਼ਤ ਨੂੰ ਜਾਂ ਉਹਨਾਂ ਦੀ ਜਿਹੜੀ ਡਿਗਨਿਟੀ ਰਿਸਪੈਕਟ ਨੂੰ ਮੇਨਟੇਨ ਕਰਨਾ ਇਹ ਵਿਮਨ ਕਮਿਸ਼ਨ ਦਾ ਕੰਮ ਨਹੀਂ ਹੈ ਕਿੰਨੀ ਕਿੰਨੀ ਸ਼ਰਮ ਦੀ ਗੱਲ ਹੈ ਔਰ ਹੁਣ ਜਿਹੜੇ ਜਿਹੜੇ ਮੈਨੂੰ ਪਤਾ ਲੱਗਾ ਕਿ ਪੱਤਰਕਾਰ ਨੇ ਇਹ ਗੱਲ ਉਜਾਗਰ ਕੀਤੀ ਹੈ ਉਹਨੂੰ ਧਮਕੀਆਂ ਦਾ ਘਾਰੀਆਂ ਨੇ ਇਹ ਕਿਸ ਤਰ੍ਹਾਂ ਦੀ ਸਰਕਾਰ ਚੁਣ ਲਈ ਹੈ ਪੰਜਾਬ ਦੇ ਲੋਕੋ ਤੁਸੀਂ ਤਰੰ ਦਾ ਬਹੁਤ ਸ਼ਰਮਿੰਦਗੀ ਸਾਨੂੰ ਆਪਣਿਆਂ ਤੇ ਹੋ ਰਹੀ ਹੈ ਆਪਣਿਆਂ ਤੇ ਹੀ ਹੋ ਰਹੀ ਹੈ ਸਾਨੂੰ ਸਾਡਾ ਝਖੜਾ ਨਾਲ ਕੋਈ ਗਲਾ ਨਹੀਂ ਸਾਡੀਆਂ ਆਪਣੀਆਂ ਛੱਤਾਂ ਨਹੀਂ ਸਾਡਾ ਮਾਣ ਤੋੜਿਆ ਤੇ ਉਹ ਗੱਲ ਹੋ ਗਈ ਕਹਿਉ ਜੇ ਬੰਦੇ ਚੁਣ ਲਿਆ ਤੁਸੀਂ ਕੋਈ ਕਿਸੇ ਦਾ ਕਰਦਾਰ ਨਹੀਂ ਦੇਖਿਆ ਕੈਰੈਕਟਰ ਨਹੀਂ ਦੇਖਿਆ ਕੋਈ ਕਿਸੇ ਦਾ ਕੁਝ ਵੀ ਤੁਸੀਂ ਲਿਆਜ ਨਹੀਂ ਕੀਤਾ ਬਸ ਚੋਕੇ ਝਾੜੂ ਹੀ ਨੱਪੀ ਗਏ ਜੇ ਆ ਨਤੀਜੇ ਆ ਤੁਹਾਡੇ ਸਾਹਮਣੇ ਇਸ ਤਰੀਕੇ ਦੇ ਬੰਦੇ ਤੁਸੀਂ ਚੋਲੇ ਆ ਕਿਹੜੇ ਮੂੰਹ ਦੇ ਨਾਲ ਝਾੜੂਦੇ ਜਿਹੜੇ ਵਰਕਰ ਨੇ ਉਹ ਵਿਚਰ ਰਹੇ ਨੇ ਉਹ ਪੂਰੇ ਪੰਜਾਬ ਦੀਆਂ 3 ਪਣਾ ਤੁਹਾਡੇ ਝਾੜੂ ਵਰਕਰਾਂ ਦੀਆਂ ਜਿਹੜੀਆਂ ਰੋਲ ਕੇ ਚਲਾ ਗਿਆ ਉਹ ਇੱਕ ਆਡੀਓ ਦੇ ਵਿੱਚ ਉਹਨੂੰ ਸੁਣ ਕੇ ਦੇਖੋ ਮੈਂ ਤਾਂ ਉਹ ਸ਼ਬਦ ਬੋਲ ਵੀ ਨਹੀਂ ਸਕਦੀ ਇੱਥੇ ਹੁਣ ਕਿ ਕੀ ਮੈਂ ਹੁਣ ਕਹਾਂ ਸਾਰੇ ਸਿਆਣੇ ਆ ਸਾਰਿਆਂ ਨੇ ਉਹ ਸੁਣੀ ਆ ਕਈ ਬੇਸ਼ਰਮ ਬੰਦੇ ਸੁਣ ਕੇ ਮ제 ਲੈ ਰਹੇ ਆ ਇਹ ਨਹੀਂ ਪਤਾ ਵੀ ਇਹ ਅੱਗੇ ਤੁਹਾਡੇ ਘਰ ਵੀ ਆ ਸਕਦੀ ਆ ਤੁਸੀਂ ਵੀ ਇੱਕ ਕਿਸੇ ਪਾਰਟੀ ਦੇ ਨਮਾਇੰਦੇ ਹੋ ਤੁਹਾਨੂੰ ਵੀ ਵੱਡੇ ਲੀਡਰ ਐਸਾ ਵਰਕਰ ਦੇਖਦੇ ਨੇ ਤੇ ਕੱਲ ਨੂੰ